Learning.
Yes. ਉਹ ਸਾਡੇ ਆਇਆ ਇੱਕ ਮੁੰਡਾ ਸੀ, ਸ਼ੂਟ ਤੋਂ ਹੋਏ ਫ੍ਰੀ। ਉਹ ਜਿਹੜਾ ਪਰਲੇ ਪਾਸੇ ਬੈਠਾ, ਉਹਨੂੰ ਆਉਂਦੀ ਨਹੀਂ ਹੋਣੀ ਇੰਗਲਿਸ਼, ਹੈ ਨਾ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ। ਇਹਨੂੰ ਸਿਰਫ ਇੱਕ ਹੀ ਗੱਲ ਆਉਂਦੀ ਹੈ, ਸਤਿ ਸ੍ਰੀ ਅਕਾਲ।
ਬਸ, ਦੂਜਾ ਕੋਈ ਲਫ਼ਜ਼ ਨਹੀਂ ਆਉਂਦਾ। ਮੈਂ ਇਹ ਪੁੱਛਣਾ ਚਾਹੁੰਦਾ ਗਾ ਜੀ ਵੀ ਇਹ ਬੰਬਲ ਦੇ ਕੀ ਵੱਟੇ ਨੇਗੇ?
ਪੰਜਾਬੀ ਨਹੀਂ।
ਹਾਂਜੀ?
ਨਹੀਂ, ਨਹੀਂ।
ਤੂੰ ਇੱਧਰ ਨੂੰ ਹੋ ਮਾੜਾ ਯਾਰ। ਲੈ।
ਉਹ ਭਰਾਵਾ ਨੂੰ ਪੰਜਾਬੀ ਨਹੀਂ ਆਉਂਦੀ।
ਸੀਤਾ, ਇੱਧਰ ਨੂੰ ਹੋ ਵੀਰੇ, ਪੈਣਾ ਮੈਂ।
ਨੋ, ਨੋ, ਨਹੀਂ, ਨਹੀਂ।
ਪੈਣਾ ਨਹੀਂ ਪੈਣਾ, ਤੂੰ ਐਂ ਕੱਟਾਂਗੇ ਰਾਤ।
ਨਾ।
ਲਓ ਜੀ, ਬਾਈ ਕਹਿੰਦਾ ਐਂ ਕੱਟਾਂਗੇ ਰਾਤ। ਅੰਗਰੇਜ਼ੀ ਮੈਨੂੰ ਆਉਂਦੀ ਨਹੀਂ ਹੈਗੀ। ਲੜਾਈ ਸਾਡੀ ਮਤਲਬ 4 ਵੱਜ ਜਾਣਗੇ ਸਾਨੂੰ।
ਉਹ ਭਰਾ।
ਓਏ ਬੰਬਲ ਦੇ ਕੀ ਨੇ ਇਹਦੇ ਵੱਟੇ ਵੀਰ, ਦੱਸ ਤਾਂ ਦੇ, ਰੱਸੀਆਂ ਕੀ ਨੇ ਇਹਦੀਆਂ?
ਉਹ ਭਰਾਵਾ।
ਇਹ ਸੇਬਾ ਕਾ ਸੀ ਤੇ? ਸੇਬਾ, ਸੇਬਾ।
ਯਾ, ਯਾ, ਯਾ।
I am ਦੇਬਾ। ਇਹ ਸੇਬਾ, ਦੇਬਾ।
ਨਹੀਂ, ਨਹੀਂ।
ਬੰਬਲ, ਬੰਬਲ।
ਬੰਬਲ, ਬੰਬਲ।
ਹਾਂ, ਬੰਬਲ ਹੈ ਜੀ।
ਓਕੇ।
ਉਹ ਭਰਾਵਾ, ਉਹਨੂੰ ਨਾ ਹਿੰਦੀ ਆਉਂਦੀ ਨਾ ਪੰਜਾਬੀ। ਭਰਾਵਾ, ਇਹਨੂੰ ਨਾ ਪੰਜਾਬੀ ਆਉਂਦੀ ਨਾ ਹਿੰਦੀ।
ਪੰਜਾਬੀ ਨਹੀਂ।
ਹਾਂ, ਉਹਨੂੰ।
ਲਓ ਜੀ, ਮੈਂ ਇਹਨੂੰ ਪੁੱਛਣਾ ਵੀ ਸਿਰ ਤੇ ਆ ਕੀ ਬੰਬਲ ਚ ਵੱਟੇ ਨੇ ਤੈਂ?
ਭਾਈ ਹਿੰਦੀ ਆ।
ਹਾਂਜੀ?
ਭਾਈ ਹਿੰਦੀ, ਹਿੰਦੀ you, ਅੱਛਾ।
ਹਿੰਦੀ ਨਹੀਂ।
ਹਿੰਦੀ, ਹਿੰਦੀ ਨਹੀਂ।
ਮੇਰੀ ਬਸ ਤੋਂ ਬਾਹਰ ਹੈ ਵੀਰੇ ਕੰਮ ਇਹ।
ਹਿੰਦੀ।
ਅੰਗਰੇਜ਼ੀ।
ਓਏ ਕੰਬਲ ਕੁੰਬਲ ਹੁਣ ਪੈਣ ਦੀ ਤਿਆਰੀ ਕਰ ਲਓ ਯਾਰ, ਪੈਂਦੀ ਨਹੀਂ।
ਕੰਬਲ ਨਹੀਂ ਵੀਰੇ, ਮੈਨੂੰ ਹੁਣ ਬਾਈ ਸਾਹਿਲ ਮੇਰਾ ਦੱਸੂਗਾ ਵੀਰ ਅੰਗਰੇਜ਼ੀ ਚ।
ਹਾਂ।
ਵੀ ਇਹਨੂੰ ਕਹਿ ਇੱਧਰ ਨੂੰ ਹੋ, ਮੈਂ ਪੈਣਾ।
ਇਹਨੂੰ ਆਪ ਕਹਿ ਤੂੰ।
ਸੀਤੇ, ਇੱਧਰ ਨੂੰ ਹੋ, ਪੈਣਾ ਮੈਂ।
ਯੈਸ।
ਮੈਂ ਪੈਣਾ।
ਮੈਂ ਪੈਣਾ।
ਹਾਂ, ਓਏ ਮੈਂ ਪੈਣਾ ਇੱਧਰ।
ਓਏ ਉਹਨੇ ਤੂੰ ਪੈਣਾ।
ਆਪਾਂ ਦੋਨੇ ਪੈਣਾ ਜੀ, ਟੂ ਟੂ। ਸ਼ਿਟ, ਕੀ ਕਹਿਣਾ ਸੀ, ਪੈਣਾ?
ਨੋ।
ਨਹੀਂ ਪੈਣਾ?
ਨਹੀਂ, ਨਹੀਂ, ਨਹੀਂ।
ਲਓ ਜੀ, ਬਾਈ ਕਹਿੰਦਾ ਪੈਣਾ ਨਹੀਂ ਹੈਗਾ ਮੈਂ। ਮੈਨੂੰ ਸਮਝ ਨਹੀਂ ਦੀ ਆ ਰਹੀ ਕੀ ਕਹਿਣਾ ਗਾ ਮੈਂ। ਮੈਂ ਹੈਗਾ ਪੇਂਡੂ ਬੰਦਾ ਜੀ, ਠੀਕ ਹੈ ਜੀ। ਮੈਨੂੰ ਰੱਸੀਆਂ ਸਮਝ ਨਹੀਂ ਆ ਰਹੀ। ਦੁਬਾਰੇ ਇੱਥੇ ਫੇਰ ਤੁਹਾਨੂੰ ਮੈਂ, ਬੰਬਲ ਦੇ ਕੀ ਵੱਟੇ ਨੇਗੇ ਇਹ? ਇਹ ਵਾਲ ਆਂਦੇ ਨੇ ਨਾ, ਦੇਖ ਕਿਵੇਂ ਜੀ ਇਹ।
ਆ ਲਓ ਜੀ, ਹੁਣ ਮੈਨੂੰ ਕਹਿਣ ਲੱਗ ਗਿਆ ਕਿ ਤੂੰ ਇਹਦਾ ਨਾਂ ਪੁੱਛ, ਕਿੱਥੋਂ ਆਇਆ ਇਹ, ਤੇਰਾ ਫੁੱਲ ਨੇਮ ਕੀ ਹੈ। ਪਤੰਦਰ ਦਾ ਮੈਨੂੰ ਵੀ ਤੰਗ ਕਰੀ ਜਾਂਦਾ ਰਾਤ ਨੂੰ। ਅਸੀਂ ਇਹ ਵੀਡੀਓ ਹੈਗੀ 1:30, 2 ਵਜੇ ਦੀ। ਮੈਂ ਸ਼ੂਟਿੰਗ ਤੋਂ ਆਇਆ ਸੀ ਗਾਣਾ ਸ਼ੂਟ ਕਰਕੇ। ਸੋ ਮੇਰਾ ਦੋਸਤ ਜਿਹੜਾ ਨਾਲ ਹੈ, ਉਹਦੇ ਵਾਲਾਂ ਮਗਰ ਹੀ ਪਿਆ ਹੋਇਆ ਜਦੋਂ ਦਾ ਸ਼ੂਟਿੰਗ 'ਤੇ ਆਇਆ। ਸੋ ਉਹ ਮੁੰਡਾ ਇਹ ਬੜਾ ਫੇਮਸ ਹੈ, ਮਾਡਲ ਹੈ ਅੱਛਾ, ਜਿਹੜਾ ਅਫਰੀਕਾ ਵਾਲਾ, ਬੜੇ ਵੱਡੇ ਸਿੰਗਰਾਂ ਦੇ ਗਾਣਿਆਂ 'ਚ ਆਇਆ ਹੋਇਆ, ਕਰਨ ਔਜਲਾ, ਜੋਰਡਨ ਸੰਧੂ, ਬਹੁਤ ਵੱਡੇ ਵੱਡੇ ਗਾਣਿਆਂ 'ਚ ਆਇਆ। ਪਰ ਇਹ ਪਤੰਦਰ ਉਹਦੇ ਵਾਲਾਂ ਮਗਰ ਹੀ ਪਿਆ ਫਿਰਦਾ। ਅਤੇ ਹੁਣ ਮੈਨੂੰ ਕਹਿੰਦਾ, ਪੁੱਛ ਕੇ ਦੱਸ ਇਹਨੂੰ ਕਿਵੇਂ ਉਹਨੂੰ ਰਾਤ ਨੂੰ ਪੰਜੀਰੀ ਖਾਣ ਨੂੰ ਲਿਆ ਤੀ। ਅਤੇ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਵਜਾ ਦਿਓ।
ਪੰਜੀਰੀ ਖਾ ਲਈ?
ਪੰਜਾਬੀ।
ਓਏ ਯਾਰ।
ਪੰਜਾਬੀ।
ਓਏ ਯਾਰ।